ਕੋਈ ਕਿਸੇ ਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ, ਅਸੀਂ ਕਿਸੇ ਕੋਲ ਡਰ ਕੇ ਨਹੀਂ ਗੱਲ ਕਰਦੇ, ਠੀਕ ਹੈ ਨਾ?
ਜਿਹੜੀ ਕਾਰਵਾਈ ਹੋਈ ਹੈ ਚੈਕਿੰਗ ਦੀ ਸਾਰਾ?
ਹਾਂਜੀ, ਬਿਲਕੁਲ ਵਧੀਆ, ਇਸੇ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁਝ।
ਸਰ, ਪਿੰਡ 'ਚ ਨਸ਼ਾ ਤਕਰੀਬਨ ਬਹੁਤ ਜ਼ਿਆਦਾ ਹੈ। ਹੁਣ ਸਰ ਡਾਊਨ ਹੋ ਗਿਆ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਕਾਰਵਾਈ?
ਮੈਂ ਕਹਿਣਾ ਚਾਹੁੰਦੀ ਹਾਂ ਕਿ ਇੰਨੇ ਛੋਟੇ ਛੋਟੇ ਬੱਚੇ ਵੀ ਨਸ਼ਿਆਂ ਦੇ ਵਿੱਚ, ਮੇਰਾ ਘਰ ਵਾਲਾ ਖੁਦ ਨਸ਼ਿਆਂ ਦੇ ਵਿੱਚ, ਅਸੀਂ ਇੰਨੇ ਕੁ ਦੁਖੀ ਆ ਨਾ ਨਸ਼ਿਆਂ ਤੋਂ ਕਿ ਬਹੁਤ ਜ਼ਿਆਦੇ। ਕੋਈ ਕਿਸੇ ਨੂੰ ਰੋਟੀ ਖਾਣ ਨੂੰ ਨਹੀਂ ਦਿੰਦਾ, ਅਸੀਂ ਕਿਸੇ ਕੋਲ ਡਰ ਕੇ ਨਹੀਂ ਗੱਲ ਕਰਦੇ, ਠੀਕ ਹੈ ਨਾ? ਨਾ ਪਿੰਡ ਦਾ ਸਰਪੰਚ ਕੋਈ ਕਾਰਵਾਈ ਕਰਦਾ, ਨਾ ਇੰਨਾ ਨਸ਼ਾ ਪਿੰਡ 'ਚ ਵਿਕਦਾ ਰਿਹਾ ਕਿ ਬੇਹਿਸਾਬਾ।
ਜਿਹੜੀ ਕਾਰਵਾਈ ਹੋਈ ਹੈ ਚੈਕਿੰਗ ਦੀ ਸਾਰਾ?
ਹਾਂਜੀ, ਬਿਲਕੁਲ ਵਧੀਆ, ਇਸੇ ਤਰ੍ਹਾਂ ਹੋਣਾ ਚਾਹੀਦਾ ਸਾਰਾ ਕੁਝ।
ਹੁਣ ਨਸ਼ੇ ਦਾ ਕੋਈ ਫਰਕ ਪਿਆ ਵਾ?
ਹਾਂਜੀ, ਪਿਆ ਫਰਕ।
ਸਰ, ਬਹੁਤ ਵਧੀਆ ਕੀਤਾ ਪੰਜਾਬ ਸਰਕਾਰ ਨੇ। ਹਾਂਜੀ ਸਰ, ਇੱਥੇ ਪੰਜਾਬ 'ਚ ਮਤਲਬ ਕਿ ਨਸ਼ਾ ਵੱਧ ਤੋਂ ਵੱਧ ਜ਼ਿਆਦਾ ਵਿਕਦਾ ਤੇ ਕਰਦੇ ਜ਼ਿਆਦਾ। ਹੁਣ ਦੀ ਜਨਰੇਸ਼ਨ ਮਤਲਬ ਛੋਟੇ ਛੋਟੇ ਬੱਚੇ ਆ ਸਾਨੂੰ 4-5 ਸਾਲ ਦੇ, ਉਹ ਵੱਧ ਸਾਨੂੰ ਵੱਧ ਹੋਇਆ ਕਰਦੇ ਆ।
ਦੀ ਕਾਰਵਾਈ ਲੱਗੀ?
ਸਰ, ਬਹੁਤ ਵਧੀਆ ਲੱਗੀ।
ਕਿੰਨਾ ਕੁ ਨਸ਼ਾ ਸੀ ਪਹਿਲਾਂ ਪਿੰਡ ਦੇ?
ਸਰ, ਪਿੰਡ 'ਚ ਨਸ਼ਾ ਤਕਰੀਬਨ ਬਹੁਤ ਜ਼ਿਆਦਾ ਹੈ। ਹੁਣ ਸਰ ਡਾਊਨ ਹੋ ਗਿਆ।
ਆਂਦੇ ਲੱਗੇ ਕਿਉਂ ਬਿਲਕੁਲ। ਕੀ ਨਾਮ ਜੀ ਆਪਣਾ?
ਹਰਭਜਨ ਸਿੰਘ।
ਹਰਭਜਨ ਸਿੰਘ ਜੀ, ਪਹਿਲਾਂ ਕਿਸ ਤਰ੍ਹਾਂ ਨਸ਼ਾ ਵਿਕਦਾ ਸੀ ਪਿੰਡ 'ਚ ਤੇ ਹੁਣ ਕੀ ਹਾਲ ਆ?
ਨਸ਼ਾ ਬਹੁਤ ਜ਼ਿਆਦਾ ਹੈ, ਸਾਡੇ ਤੇ ਬੱਚੇ 27 28 ਸਾਲ ਦਾ ਬੱਚਾ ਤੋਰਿਆ। ਹੁਣ ਮਹਾਰਾਜ ਦੀ ਕਿਰਪਾ, ਹੁਣ ਠੱਲ ਪਈ ਆ, ਨਹੀਂ ਤੇ ਸਾਡੇ ਸ਼ਰੇਆਮ ਚੱਲਦਾ ਸੀ ਕੰਮ, ਬਹੁਤ ਮਾੜੀ ਹਾਲਤ।
ਅੱਜ ਰੇਡ ਹੋਈ ਹੈ, ਕੀ ਕਹਿਣਾ ਚਾਹੁੰਦੇ?
ਬਹੁਤ ਵਧੀਆ ਜੀ, ਬਹੁਤ ਸੋਹਣਾ ਆਇਆ ਵਾ।
ਤੇ ਜੋ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ ਕਰ ਰਹੀ ਹੁਣ ਛਾਪੇਮਾਰੀ ਮਾਰ ਕੇ, ਕਿਸ ਤਰ੍ਹਾਂ ਲੱਗਦਾ?
ਬਹੁਤ ਵਧੀਆ ਕਰ ਰਹੀ ਹੈ ਜੀ, ਬਹੁਤ ਭਵਿੱਖ ਬਾਜੂਗਾ ਗਾੜੀ ਜਿਹੜਾ ਅਗਲਾ ਭਵਿੱਖ ਬਾਜੂਗਾ ਜੀ।
ਤੇ ਜੋ ਦੇਣਾ ਚਾਹੁੰਦੇ ਲੋਕਾਂ ਨੂੰ ਪੁਲਿਸ?
ਹਾਂਜੀ ਹਾਂਜੀ ਹਾਂਜੀ।
ਕਿੰਨੀਆਂ ਕੁ ਪਹਿਲਾਂ ਮੌਤਾਂ ਹੋ ਚੁੱਕੀਆਂ ਪਿੰਡ 'ਚ ਨਸ਼ੇ ਨੂੰ ਲੈ ਕੇ?
ਸਾਡੇ ਪਿੰਡ 'ਚ ਘੱਟੋ ਘੱਟ 5-6 ਮੌਤਾਂ ਹੋ ਚੁੱਕੀਆਂ।
ਪਹਿਲਾਂ ਕਦੀ ਕੋਈ ਸੁਣਵਾਈ ਹੋਈ?
ਨਹੀਂ, ਪਹਿਲਾਂ ਕੋਈ ਸੁਣਵਾਈ ਨਹੀਂ ਹੋਈ। ਪਹਿਲਾਂ ਕੋਈ ਕਾਰਵਾਈ ਹੁਣ ਸਹੀ ਹੈ, ਚਲੋ ਵਧੀਆ ਕੀਤਾ ਸਰਕਾਰ ਨੇ ਜੋ ਕੀਤਾ ਵਾ।
ਹੁਣ ਕਿਸ ਤਰ੍ਹਾਂ ਦੀ ਲੱਗਦੀ ਹੈ ਕਾਰਵਾਈ ਪੁਲਿਸ? ਲੱਗਦਾ ਠੱਲ ਪਊਗੀ ਹੁਣ?
ਹਾਂਜੀ ਹਾਂਜੀ ਹਾਂਜੀ।
ਮਾਨਯੋਗ ਸੀਐਮ ਸਾਹਿਬ ਪੰਜਾਬ, ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ 1 ਮਾਰਚ ਨੂੰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਟਾਰਟ ਹੋਈ ਹੈ, ਤਾਂ ਉਸੀ ਸਿਲਸਿਲੇ ਨੂੰ ਅੱਗੇ ਵਧਾਉਂਦੇ ਹੋਏ ਅੱਜ ਇਹ ਅਸੀਂ ਕਾਸੋ ਉੱਥੇ ਰੱਖਿਆ ਹੈਗਾ।